ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੋਟਲੀ ਸੰਗਰ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ। ਤੇ ਨਾਲ ਨਾਲ ਦੋਸਤੋ ਟੌਪ ਬਲੱਡ ਲਾਈਨ ਦਾ ਪਸ਼ੂਆਂ ਦਾ ਕੰਮ ਆ। ਜਿੰਨੇ ਵੀ ਬਾਈ ਹਰਾਂ ਦੇ ਪਸ਼ੂ ਆ, ਸਾਰੇ ਟੌਪ ਬਲੱਡ ਲਾਈਨ ਦੇ ਆ ਤੇ ਪ੍ਰੋਪਰ ਜਿਹੜਾ ਰਿਕਾਰਡ ਆ ਸਾਰਾ ਸਾਂਭ ਕੇ ਰੱਖਿਆ ਹੋਇਆ। ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲਵਾਂਗੇ। ਤੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਸ਼ਾਟ ਝੋਟੀਆਂ ਦਾ ਵੀ ਵਿੱਚ ਲਾਵਾਂਗੇ। 8-10 ਸਾਲ ਹੋ ਗਏ ਇਹਨਾਂ ਨੂੰ ਇਹਨਾਂ ਪਸ਼ੂਆਂ ਦੇ ਵਿੱਚ ਕੰਮ ਕਰਦਿਆਂ ਨੂੰ, ਅਸਲ ਤਾਂ ਜ਼ਿਆਦਾ ਹੀ ਹੋ ਗਏ ਹੋਣੇ ਆ। ਤੇ ਮੇਲਿਆਂ ਦੇ ਦੋਸਤੋ ਇਹ ਵੀਰ ਚੈਂਪੀਅਨ ਆ। ਗੱਲਬਾਤ ਬਾਈ ਨਾਲ ਕਰਦੇ ਆ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਂ ਦੱਸ ਦਿਓ ਬਾਈ।
ਮੇਰਾ ਨਾਮ ਲਖਬੀਰ ਸਿੰਘ ਜੀ, ਪਿੰਡ ਕੋਟਲੀ ਸੰਗਰ।
ਠੀਕ ਹੈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਤੇ ਆਪਣਾ ਨੰਬਰ ਵੀ ਦੱਸ ਦਿਓ ਜੀ।
ਫੋਨ ਨੰਬਰ 94651 20062।
94651 20062।
ਹਾਂਜੀ।
ਠੀਕ ਹੈ ਜੀ। ਅੱਜ ਆਪਣੇ ਕੋਲੇ ਕਿੰਨੇ ਪਸ਼ੂ ਸੇਲ ਆ ਬਾਈ ਜੀ?
ਸੇਲ ਵਾਲੇ ਮੇਨ ਪਸ਼ੂ ਤਾਂ ਦੋ ਆ ਜੀ।
ਠੀਕ ਹੈ।
ਤੇ ਬਾਕੀ ਪਸ਼ੂ ਸਾਰੇ ਆਪਣੇ ਰਿਕਾਰਡ ਵਾਲੇ ਆ।
ਤੇ ਵਿਖਾ ਆਪਾਂ ਸਾਰੇ ਦੇਵਾਂਗੇ।
ਵਿਖਾ ਸਾਰੇ ਦੇਵਾਂਗੇ।
ਜੇ ਕਿਸੇ ਨੂੰ ਚੰਗੇ ਲੱਗੇ।
ਪਸ਼ੂ ਜ਼ਿਆਦੇ ਹੋਣ ਕਰਕੇ ਪਸ਼ੂ ਸੇਲ ਕਰ ਰਹੇ ਆ।
ਠੀਕ ਹੈ।
ਕਿਉਂਕਿ ਉਧਰ ਝੋਟੀਆਂ ਵੀ ਆ ਪੰਜ ਸੱਤ ਚਾਰ।
ਠੀਕ ਹੈ ਜੀ।
ਇਹ ਵੀ ਪਸ਼ੂ ਵੱਧ ਗਏ ਤੇ ਫਿਰ ਕੁਛ ਨਾ ਕੁਛ ਸੇਲ ਕਰਨਾ ਪੈਂਦਾ, ਚੋਣੇ ਕਰਨੇ ਵੀ ਔਖੇ।
ਠੀਕ ਆ। ਇਹ ਜਿਹੜੀ ਝੋਟੀ ਕੋਲੇ ਆਪਾਂ ਖੜੇ ਆ ਬਾਈ, ਇਹਦੀ ਕੀ ਡਿਟੇਲ ਆ?
ਇਹ ਝੋਟੀ ਤੇ ਆਹ ਉਹ ਝੋਟੀ ਨਾਲ ਲਈ ਦੂਜੀ ਵੱਡੀ।
ਠੀਕ ਹੈ ਜੀ।
ਇਹ ਦੋਵੇਂ ਹਰਿਆਣੇ ਚੋਂ ਲਈਆਂ ਸੀ ਜੀ।
ਛੋਟੀਆਂ?
ਕੱਟੀਆਂ ਛੋਟੀਆਂ। ਇਹ ਸਰਕਾਰੀ ਸੀਮਨ ਦੀਆਂ ਜੀ।
ਸਰਕਾਰੀ ਸੀਮਨ।
ਹਰਿਆਣੇ ਤੋਂ ਜੋ ਦੱਸਿਆ ਉਹਨਾਂ ਨੇ।
ਤੇ ਕਿੰਨਵਾਂ ਸੂਆ ਸੂਣਾ ਹੈ?
ਇਹਨੇ ਪਹਿਲੇ ਸੂਏ ਸੂਣਾ ਜੀ।
ਠੀਕ ਹੈ।
ਉਹ ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਤੇ ਇਹਦੇ ਸੀਮਨ ਕਿਹੜਾ ਲੱਗਿਆ ਜੀ?
ਇਹਦੇ 147010 ਦਾ ਸੀਮਨ ਲੱਗਿਆ ਜੀ।
147010 ਦਾ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਚਿਰ ਲੈਂਦੀ ਹੈ ਬਾਈ ਇਹ?
ਇਹ ਹਜੇ 20-22 ਦਿਨ ਦੀ ਕੱਚੀ ਹੈ ਜੀ।
20-22 ਦਿਨਾਂ ਦੀ ਕੱਚੀ।
ਹਾਂਜੀ।
ਵਾਹ ਜੀ ਵਾਹ।
ਵੀਰ, ਵਹਿੜ ਵੇਚਣੀ ਕਰਕੇ ਫਿਰ ਨਾਲ ਤੁਹਾਡੀ।
ਇਹ ਨਾਲ ਵਿਖਾ ਦੀ। ਆਹ ਵਹਿੜ ਵੇਚਣੀ ਆ ਅਸਲ ਤਾਂ।
ਹਾਂ।
ਤੇ ਬਾਕੀ ਜਾਨਵਰ ਹਜੇ ਕੱਚੇ ਆ, ਵਿਖਾ ਦੋਸਤੋ ਤੁਹਾਨੂੰ ਦਿੰਨੇ ਆ ਤੇ ਡਿਟੇਲ ਵੀ ਲੈ ਦਿੰਨੇ ਆ, ਜਿਹਨੂੰ ਚੰਗਾ ਲੱਗਿਆ ਬਾਈ ਨੂੰ ਫੋਨ ਕਰ ਲਿਓ। ਆਹ ਝੋਟੀ ਦਾ ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ, ਹਰਿਆਣੇ ਦੀ ਜੰਮਪਲ ਆ ਇਹ ਝੋਟੀ। ਸੋਹਣਾ ਥਣ ਲੱਗਿਆ, ਪਿੱਠ ਪੁੜਾ ਚੰਗਾ, ਰੰਗ ਬਾਜ ਆ, ਜੈਡ ਬਲੈਕ ਆ ਬਿਲਕੁਲ। ਕੋਈ ਵੀ ਵਾਲ ਸਰੀਰ ਦੇ ਉੱਤੇ ਚਿੱਟਾ ਨਹੀਂ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ। ਲਓ ਵੀ ਸੱਜਣੋ, ਥਣ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ। ਕਈ ਦਿਨਾਂ ਦੀ ਕੱਚੀ ਆ ਹਜੇ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਹੈ ਇਹਦੀ। ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨੇ ਆ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਦਿਖਾਵਾਂਗੇ। ਚੰਗਾ ਕੱਦ ਕਾਠ ਆ, ਪਿੱਠ ਪੁੜਾ ਸੋਹਣਾ ਹੈ, ਚੰਗੀ ਚਮਕ ਦਮਕ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ 1470 10 ਦੇ ਸੀਮਨ ਤੋਂ ਇਹ ਗੱਭਣ, ਤੋਰ ਕੇ ਦਿਖਾ ਦਿੰਦੇ ਤੁਹਾਨੂੰ। ਇਹ ਸਾਰੇ ਜਾਨਵਰ ਦੋਸਤੋ ਖੁੱਲੇ ਛੱਡੇ ਵੇ ਸੀ, ਪਰਲੇ ਪਾਸੇ ਤੁਹਾਨੂੰ ਦਿਖਾਵਾਂਗੇ। ਤੇ ਵਲਗਣ ਵਲਿਆ ਹੋਇਆ ਪਸ਼ੂਆਂ ਵਾਸਤੇ, ਤੇ ਥੋੜਾ ਜਿਹਾ ਬੰਨਣ ਦੀ ਅਲਕਤ ਮੰਨਦੀਆਂ ਇਹ, ਕਿਉਂਕਿ ਬੰਨੇ ਨਹੀਂ ਕਦੇ ਇਹ ਜਾਨਵਰ। ਚਲੋ ਜੀ, ਕੋਈ ਨਹੀਂ, ਜਿੱਧਰ ਵੀ ਮਰਜ਼ੀ ਤੁਰਦੀ ਤੋਰ ਦਿਓ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਹਜੇ ਕੱਚੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਓ। ਮੋੜ ਲਓ ਜੀ, ਕੋਈ ਨਹੀਂ। ਸਾਰੇ ਜਾਨਵਰ ਦੋਸਤੋ ਟੌਪ ਲਾਈਨ ਦੇ ਆ। ਹਾਂਜੀ ਬਾਈ ਜੀ, ਕੀ ਮੁੱਲ ਆ ਇਹਦਾ ਜੀ?
ਮੁੱਲ ਇਹਦਾ ਜੀ ਹਜੇ ਕੱਚੀ ਜ਼ਿਆਦੇ ਆ, ਮੁੱਲ ਫੋਨ ਤੇ ਕਰ ਲਾਂਗੇ ਜਿਹੜੇ ਹਾਂ, ਜਿਹੋ ਜਿਹੇ ਹਿਸਾਬ ਦਾ ਜੀ ਵਿਕ ਗਈ, ਹੁਣ ਵਿਕਦੀ ਹੈ।
ਜੇ ਮੌਕੇ ਤੇ ਉਸ ਹਿਸਾਬ ਨਾਲ। ਠੀਕ ਹੈ ਜੀ। ਤੇ ਆਹ ਕੱਟੀ ਬਾਈ ਕਿਹੜੇ ਸੀਮਨ ਦੀ ਆ?
ਇਹ ਕੱਟੀ ਉਹ ਦੂਜੀ ਝੋਟੀ ਦੀ ਦੂਜੇ ਸੂਏ ਦੀ ਹੈ ਜੀ, ਨਵਾਬ ਬੁੱਲ ਦੀ ਹੈ ਜੀ।
ਨਵਾਬ ਬੁੱਲ ਦੀ। ਲਿਆ ਵੀ, ਬਹੁਤ ਸ਼ਾਨਦਾਰ ਕੱਟੀ ਆ ਇਹ ਵੀ, 1 ਸਾਲ ਤੋਂ ਘੱਟ ਉਮਰ ਆ ਬਾਈ ਕਹਿੰਦਾ।
ਹਜੇ ਸਾਲ ਦੀ ਹੋਈ ਨਹੀਂ ਜੀ ਇਹ। ਹਾਂਜੀ, 20 ਦਸੰਬਰ ਨੂੰ ਸਾਲ ਦੀ ਹੋਣਾ।
ਤੇ ਇਹਦੀ ਡਿਟੇਲ ਦਿਓ ਜੇ ਬਾਈ ਜੀ ਵੈੜ ਦੀ।
ਇਹ ਵੈੜ ਹੈ ਦੂਜੇ ਸੂਏ ਜੀ,
ਪੰਜਾਬ ਦੀ ਜਰਸੀ ਹੈ ਇਹ।
ਦੂਜੇ ਸੂਏ ਦੀ ਵੈੜ ਹੈ ਜੀ, ਟੈਸ਼ਨ ਦਾ ਤੋਂ ਗੱਭਣ ਹੈ।
ਤੇ ਕਿ ਟੈਸ਼ਨ, ਠੀਕ ਹੈ ਜੀ।
ਹਾਂਜੀ, ਇਹ ਆਪ ਮੇਰੇ ਸਹੁਰੇ ਆ ਕੋਟ ਕਰੋੜ, ਉਹ ਮੁੰਡੇ ਨੇ ਫਾਰਮ ਕਰਕੇ ਤੇ ਕੈਨੇਡਾ ਗਿਆ, ਉਹਨੇ ਮੈਨੂੰ ਨਿੱਕੀ ਜਿਹੀ ਵੱਛੀ ਗਿਫਟ ਕੀਤੀ ਸੀ।
ਅੱਛਾ ਜੀ, ਕਿਹੜੇ ਸੀਮਨ ਦੀ ਪਤਾ ਇਹ?
ਇਹ ਨਹੀਂ ਮੈਨੂੰ ਪਤਾ, ਇੱਕ ਦਿਨ ਹੀ ਸੂਆ ਪੀਤਾ ਇਹਦਾ ਤੇ ਹੁਣ ਦੂਜੇ ਸੂਏ ਵਾਸਤੇ ਗੱਭਣਾ।
ਠੀਕ ਹੈ, ਠੀਕ ਹੈ। ਦੂਜਾ ਸੂਆ ਸੂਣਾ। ਕਿੰਨਾ ਕੁ ਦੁੱਧ ਹੈ ਥੱਲੇ ਬਾਈ?
ਪਸ਼ੂ ਜ਼ਿਆਦੇ ਕਰਕੇ ਵੇਚਦੇ ਆ। ਇਹਦਾ ਹੈਗਾ ਜੀ 19-20 ਕਿਲੋ ਦੁੱਧ ਪਿਛਲੇ ਸੂਏ ਆਰਾਮ ਨਾਲ।
ਪਹਿਲੇ ਸੂਏ।
ਹਾਂਜੀ ਹਾਂਜੀ,
ਠੀਕ ਹੈ ਜੀ। ਲੈ ਵੀ ਤੋਰ ਕੇ ਇਹ ਵੀ ਵਿਖਾਵਾਂਗੇ, ਪਹਿਲਾਂ ਤੁਹਾਨੂੰ ਥਣ ਹਵਾਨਾ ਵਿਖਾ ਦਈਏ। ਪੰਜਾਬ ਦੀ ਜਰਸੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ।
ਹਜੇ ਅੱਜ 4 ਤਰੀਕ ਹੈ,
ਤੇ ਕਿੰਨੇ ਦਿਨ ਲੈਂਦੀ ਹੈ ਬਾਈ ਸੂਣ ਦੇ ਇਹ?
ਇਹਦੇ 6 ਦਿਨ ਹਜੇ ਰਹਿੰਦੇ ਆ ਜੀ, 10 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਲਓ ਵੀ ਸੱਜਣੋ, 6 ਦਿਨ ਸੂਣ ਚ ਬਾਕੀ ਆ। ਥਣਾਂ ਦਾ ਸਾਈਜ਼ ਗੈਪ ਚੰਗਾ ਹੈ, ਮਿਲਕ ਵੇਨ ਵੀ ਦੇਖ ਸਕਦੇ ਹੋ ਤੁਸੀਂ ਚੰਗੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਵਿਖਾਵਾਂਗੇ। ਨਾੜਾਂ ਤੁਹਾਨੂੰ ਕੱਲੀਆਂ ਕੱਲੀਆਂ ਤੁਸੀਂ ਦੇਖ ਸਕਦੇ ਹੋ ਥਣਾਂ ਦੇ ਉੱਤੇ, ਨਾੜਾਂ ਹਵਾਨੇ ਦੇ ਉੱਤੇ। ਲਓ ਵੀ ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਥਣ ਹਵਾਨੇ ਦਾ, ਤੇ ਨਾੜਾਂ ਇੱਧਰ ਵੀ ਤੁਹਾਨੂੰ ਦਿਖਾਈ ਦੇਣਗੀਆਂ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਮਿਲਕ ਵੇਨ ਇੱਧਰ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਖਰਗੋਸ਼ ਵਾਂਗੂ ਕੰਨ ਚੱਕਿਆ ਤੁਸੀਂ ਦੇਖ ਸਕਦੇ ਹੋ, ਤੇ ਨੇੜੇ ਦਿਨਾਂ ਤੇ ਆ ਕੇ ਪੂਰਾ ਹਵਾਨਾ ਤਿਆਰ ਕਰਦੀ ਹੈ। ਟੈਸ਼ਨ ਬੁੱਲ ਤੋਂ ਇਹ ਗੱਭਣ ਤੇ ਫਾਰਮ ਦੀ ਵੱਛੀ ਆ ਦੋਸਤੋ, ਇਹ ਦੂਜੇ ਸੂਏ ਸੂਈ ਆ। ਬਹੁਤ ਚੰਗਾ ਹਵਾਨਾ ਭਰਦੀ ਆ ਤੇ ਚੰਗਾ ਦੁੱਧ ਰਿਕਾਰਡ ਪਹਿਲੇ ਸੂਏ ਦਾ ਇਹਦਾ।
ਪਿੰਡ ਕੋਟਲੀ ਸੰਗਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਹੁਤ ਚੰਗੇ ਪਸ਼ੂ ਸਾਰੇ ਤੁਹਾਨੂੰ ਵੱਧ ਤੋਂ ਵੱਧ ਚੰਗੇ ਤੋਂ ਚੰਗੇ ਪਸ਼ੂ ਤੁਹਾਨੂੰ ਦਿਖਾਵਾਂਗੇ ਬਾਈ ਦੇ। ਬੰਨ੍ਹ ਦਿਓ ਜੀ। ਦੋਸਤੋ, ਇਹਦਾ ਵੀ ਫੋਨ ਤੇ ਹੋਣਾ ਹੈ। ਤੇ ਇਸ ਤੋਂ ਅੱਗੇ ਤੁਹਾਨੂੰ ਇੱਕ ਝੋਟੀ ਦਿਖਾਉਣੇ ਆ ਹੋਰ, ਤੋਕੜ ਗੱਭਣ। ਬਾਈ ਜੀ, ਇਹਦੀ ਡਿਟੇਲ ਦੱਸਿਓ ਜੀ।
ਇਹ ਝੋਟੀ ਹਰਿਆਣੇ ਚੋਂ ਲਈ ਸੀ ਜੀ।
ਇਹ ਵੀ ਹਰਿਆਣੇ ਚੋਂ ਆਈ ਆ। ਤੇ ਇਹਦੇ ਸੀਮਨ ਕਿਹੜਾ ਲੱਗਿਆ ਬਾਈ?
ਉਹ ਮੈਂਹ ਦੇ ਮਗਰ ਆਈ ਸੀ। ਇਹ ਝੋਟੀ ਖੀਰੀ ਆਈ ਸੀ।
ਠੀਕ ਆ। ਠੀਕ ਹੈ ਜੀ।
ਹਾਂਜੀ, ਇਹਦੇ ਰੁਸਤਮੇ ਹਿੰਦ ਦਾ ਲੱਗਿਆ ਜੀ।
ਇਹਦਾ ਰੁਸਤਮ ਹਿੰਦ ਦਾ।
ਹਾਂਜੀ, ਇਹ 5 5.25 ਮਹੀਨੇ ਦੀ ਗੱਭ ਹੈ, ਚੈੱਕ ਪਾਸ ਹੈ।
ਕਿੰਨੇ ਦਿਨਾਂ ਦੀ ਗੱਭਣ ਆ ਇਹ? ਚੈੱਕ ਪਾਸ ਆ। ਠੀਕ ਆ ਜੀ।
ਹਾਂਜੀ,
ਲਓ ਵੀ ਇਹ ਚੈੱਕ ਪਾਸ ਆ। ਇਸ ਤੋਂ ਅੱਗੇ ਇੱਕ ਟੇਢੇ ਕੱਟ ਵਾਲੀ ਝੋਟੀ ਤੁਹਾਨੂੰ ਦਿਖਾਉਣੇ ਆ ਨੀਲੀ ਰਾਵੀ ਦੀ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਝੋਟੀ 480 ਦੀ ਆਈ,
ਆਪ 480 ਦੀ ਆ, ਵੀਰਾਂ ਵਾਲੀ ਵਾਲੇ ਦੀ,
ਵੀਰਾਂ ਵਾਲੀ ਵਾਲੇ ਦੀ। ਹਾਂਜੀ, ਆਪਣੀ ਵੱਡੀ ਮੈਂਹ ਦੀ ਝੋਟੀ ਹੈ, ਚੈਂਪੀਅਨ ਮੈਂਹ ਜਿਹੜੀ ਲਾਡੋ ਜੀ।
ਜਿਹੜੀ ਚੈਂਪੀਅਨ ਬਣੀ ਸੀ।
ਅਰੇ
ਠੀਕ ਹੈ ਜੀ,
ਹੁਣ 480 ਦੀ ਆਪ ਹੈ।
ਠੀਕ ਹੈ ਜੀ। ਤੇ ਗੱਭਣ ਕਿਹੜੇ ਤੋਂ?
ਇਹ ਗੱਭਣ ਬਾਦਲ ਬੋਲਤਾ ਸੀਮਨ ਲੱਗਿਆ ਜੀ ਇਹਦੇ।
ਬਾਦਲ ਬੁੱਲ ਦਾ। ਦੂਜਾ ਸੂਆ ਸੂਣਾ ਬਾਈ ਇਹਨੇ?
ਨਹੀਂ ਜੀ, ਪਹਿਲਾ ਸੂਆ ਸੋਣਾ, ਪਹਿਲਾ ਸੂਆ ਸੋਣਾ ਜੀ ਇਹਨੇ।
ਪਹਿਲਾ ਸੂਆ। ਤੇ ਕਦੋਂ ਸੂਣਾ?
ਦੰਦਾਂ 'ਚ ਹੀ ਹੈ ਦੋ ਝੋਟੀ, ਉਹ ਵੀ ਇਹ ਵੀ ਦੋ ਦੰਦ ਹੀ ਹੋਣੀ ਆ ਲਗਭਗ।
ਤੇ ਇਹਨੇ ਸੂਣਾ ਕਦੋਂ ਆ?
ਇਹਦੇ ਵੀ 20-25 ਦਿਨ ਰਹਿੰਦੇ ਆ ਜੀ।
ਠੀਕ ਆ। ਲਓ ਵੀ ਇਹਦੇ ਤੁਹਾਨੂੰ ਪਹਿਲਾਂ ਥਣ ਵਿਖਾ ਦਿਆਂ ਝੋਟੀ ਦੇ। ਸੋਹਣਾ ਥਣ ਹਵਾਨਾ ਇਹਦਾ ਵੀ।
ਚਾਚਾ ਖੋਲ ਕੇ ਵਿਖਾ ਦਿਓ।
ਤੇ ਤੋਰ ਕੇ ਤੁਹਾਨੂੰ ਨਹੀਂ ਵਿਖਾਉਂਦੇਗੇ, ਥੋੜੀ ਜੀ ਬੰਨੀ ਕਰਕੇ ਹੁਣ ਥੋੜੀ ਅੱਤੜ ਕਰਦੀ ਇਹ, ਕਿਉਂਕਿ ਸਾਰੇ ਪਸ਼ੂ ਇਹਨਾਂ ਦੇ ਬਾਈ ਹਰਾਂ ਦੇ ਖੁੱਲੇ ਆ। ਕੱਦ ਕਾਠ ਇਹਦਾ ਵੀ ਬਹੁਤ ਆ। ਝੋਟੀ ਦਾ ਥਣ ਹਵਾਨਾ ਤੁਹਾਨੂੰ ਇਹਦਾ ਵੀ ਨੇੜੇ ਹੋ ਕੇ ਦਿਖਾਉਣੇ ਆ। ਪੂਛ ਇਹਦੀ ਟੁੱਟੀ ਵੀ ਆ ਤੇ ਥਣ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਥਣ ਹਵਾਨਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। 20-25 ਦਿਨ ਇਹ ਲੈਂਦੀ ਆ। ਹਜੇ ਹਵਾਨਾ ਇਹ ਬਣਾਉਣ ਨਹੀਂ ਲੱਗੀਗੀ, ਕੱਚੀ ਆ। ਲਓ ਵੀ ਸੇਮ ਸਾਈਜ਼ ਆ ਥਣਾਂ ਦਾ, ਚਾਰੇ ਥਣ ਇੱਕੋ ਜਿਹੇ ਆ। ਥੋੜੀ ਜਿਹੀ ਭਲੂਣ ਆ, ਉਹ ਤੁਸੀਂ ਦੇਖ ਸਕਦੇ ਹੋ, ਕੋਈ ਡਰ ਵਾਲੀ ਗੱਲ ਨਹੀਂ। ਕੱਦ ਕਾਠ ਬਹੁਤ ਆ ਝੋਟੀ ਦਾ ਤੇ ਪਿੱਠ ਪੁੜਾ ਵੀ ਬਹੁਤ ਚੰਗਾ, ਰਾਜੀ ਪਲੀ ਆ। ਤੇ ਛੋਟਾ ਛੋਟਾ ਸਿੰਗ ਆ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਟੇਢਾ ਕੱਟ ਆ ਤੇ ਛੋਟਾ ਛੋਟਾ ਸਿੰਗ ਆ, ਮਾਰਕਿੰਗ ਬਹੁਤ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਇਹ ਝੋਟੀ ਮੇਰੇ ਹਿਸਾਬ ਨਾਲ ਮਹੀਨਾ ਹੀ ਲੈ ਜੂਗੀ, 20-25 ਦਿਨ ਤਾਂ ਦੱਸਦੇ ਸੂਣ ਚ, ਇਹਦੇ ਉਹੀ ਪਏ ਆ 10-12 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਤੇ ਚੰਗੇ ਸੀਮਨ ਦੀ ਆਪ ਤੇ ਗਾਂਹ ਚੰਗਾ ਸੀਮਨ ਇਹਦੇ ਲੱਗਿਆ, ਬਾਦਲ ਸੀਮਨ ਤੋਂ ਇਹ ਗੱਭਣ। ਮੂਹਰੋਂ ਤੁਹਾਨੂੰ ਝੋਟੀ ਦਿਖਾਉਣੇ ਆ, ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਟੇਢਾ ਕੱਟ ਆ ਤੇ ਛੋਟਾ ਛੋਟਾ ਸਿੰਗ ਆ, ਮਧਰੀ ਗੋਡੀ ਦੀ ਆ ਤੇ ਕੱਦ ਕਾਠ ਬਹੁਤ ਆ ਇਹਦਾ। ਬਾ ਲੈ ਚਲੋ। ਮੁੱਲ ਦੋਸਤੋ ਇਹਦਾ ਵੀ ਫੋਨ ਤੇ ਹੀ ਹੋਣਾ।
ਤੇ ਇਸ ਤੋਂ ਅੱਗੇ ਇੱਕ ਨੀਲੀ ਰਾਵੀ ਵੱਡੀ ਝੋਟੀ ਤੁਹਾਨੂੰ ਦਿਖਾਉਣੀ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੱਡੀ ਮੈਂਹ ਆ ਜੀ ਮੇਰੀ ਲਾਡੋ।
ਇਹ ਚੈਂਪੀਅਨ ਰਹੀ ਆ?
ਇਹ ਚੈਂਪੀਅਨ ਹੈ, ਇਹਨੇ ਮੇਰਾ ਨਾਂ ਚਮਕਾਇਆ। ਇਹ 14ਵੇਂ ਸੂਏ ਵਾਸਤੇ ਸੂਈ ਹੈ, 13-14 ਸੂਏ ਹੋ ਗਏ ਲਗਭਗ ਇਹਨੂੰ ਜੀ।
ਵਾਹ ਜੀ ਵਾਹ, ਵਾਹ ਜੀ। 14ਵਾਂ ਸੂਆ ਸੂਈ ਆ।
ਹਾਂਜੀ।
ਤੇ ਐਤਕੀ ਬੱਚਾ ਕਿਹੜਾ ਇਹਦੇ ਮਗਰ?
ਇਹਦੇ ਮਗਰ ਲਾਹੌਰੀ ਦਾ ਬੱਚਾ ਜੀ, ਕੱਟਾ ਦਿੱਤਾ ਜੀ।
ਲਾਹੌਰੀ ਬੁੱਲ ਕੱਟਾ, ਉਹ ਵੀ ਤੁਹਾਨੂੰ ਦਿਖਾ ਦਈਏ, ਪਰ ਇਹ ਵਿਕਾਊ ਨਹੀਂ ਗੀ।
ਹਾਂਜੀ। ਇਹ ਨਹੀਂ ਵਿਕਾਊ ਕਿਸੇ ਕੀਮਤ ਤੇ ਵੀ।
ਇਹ ਸ਼ੌਂਕ ਨਾਲ ਦਿਖਾਈ ਆ ਦੋਸਤੋ ਤੁਹਾਨੂੰ, ਇਹ ਇਸ ਕਰਕੇ ਦਿਖਾਈ ਆ ਵੀ ਇਸ ਝੋਟੀ ਨੇ ਇਹ ਵੀਰ ਦਾ।
ਇਹਦੀ ਉਹ ਝੋਟੀ ਹੈ ਜਿਹੜੀ 480 ਦੀ, ਇਸ ਮੈਂਹ ਦੀ ਝੋਟੀ ਹੈ।
ਅੱਛਾ, ਉਹ ਜਿਹੜੀ ਟੇਢੇ ਕੱਟ ਵਾਲੀ।
ਦੋ ਕੱਟੀਆਂ ਉਧਰ ਖੁੱਲੀਆਂ ਇਹਦੀਆਂ ਫਿਰਦੀਆਂ,
ਲਓ ਵੀ, ਇਹਦੇ ਆਪ ਦੇ ਉੱਤੇ ਮੱਥੇ ਦੇ ਸਾਰਾ ਇਹਦਾ ਬੱਲਾ ਮੱਥਾ ਤੇ ਝੋਟੀ ਦੇ ਟੇਢਾ ਕੱਟ ਆਇਆ ਤੇ ਕੱਟੇ ਦਾ ਦੇਖ ਸਕਦੇ ਹੋ ਤੁਸੀਂ, ਲਾਹੌਰੀ ਬੁੱਲ ਦਾ ਬੱਚਾ ਹੈ। ਇਹਦੇ ਚਾਰੇ ਪੈਰ ਚਿੱਟੇ ਆ ਤੇ ਪੂਛ ਦਾ ਦੁੰਬ ਚਿੱਟਾ ਤੇ ਦੋਨੇ ਅੱਖਾਂ ਚਿੱਟੀਆਂ ਤੇ ਮੱਥਾ ਚਿੱਟਾ।
ਅੱਖਾਂ ਚਿੱਟੀਆਂ। ਇਹ ਦੇ ਦਿਆਂਗੇ।
ਤੇ ਪਸ਼ੂ ਤੁਹਾਨੂੰ ਸਾਰੇ ਵਿਖਾ ਦੇ ਆ ਦੋਸਤੋ। ਜਿਹੜਾ ਇਹਨਾਂ ਪਸ਼ੂਆਂ ਦੇ ਵਿੱਚੋਂ ਤੁਹਾਨੂੰ ਚੰਗਾ ਲੱਗਦਾ ਹੈ ਤੇ ਤੁਸੀਂ ਬਾਈ ਨੂੰ ਫੋਨ ਕਰਕੇ ਸੰਪਰਕ ਕਰ ਸਕਦੇ ਆ। ਨੰਬਰ ਆਪਾਂ ਸਕਰੀਨ ਦੇ ਉੱਪਰ ਲਾਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਖਾਸ ਕਰਕੇ ਆਓ ਸਾਹਮਣੇ ਦੋ ਪਸ਼ੂ ਵੇਚਣੇ ਸੀਗੇ ਤੇ ਜੇ ਹੋਰ ਵੀ ਪਸ਼ੂ ਤੁਹਾਨੂੰ ਕੋਈ ਚੰਗਾ ਲੱਗੇ ਤਾਂ ਬਾਈ ਨਾਲ ਰਾਏ ਕਰ ਲਿਓ। ਇਸ ਤਰ੍ਹਾਂ ਦੀ ਜੇ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲਦਾ। ਤੇ ਇਸ ਟਾਈਮ ਸਾਡੇ ਨਾਲ ਬਾਈ ਸੋਨੂ ਡਾਕਟਰ ਜੀ ਮੌਜੂਦ ਆ ਨਾਲ, ਉਹਨਾਂ ਦੀ ਵੀ ਆਪਾਂ ਗੱਲਬਾਤ ਕਰਦੇ ਹਾਂ। ਸਾਰੇ ਸ਼ੌਕੀਨ ਵੀਰ ਇੱਥੇ ਇਕੱਠੇ ਹੋਏ ਆ ਸਾਡੇ ਵੀਡੀਓ ਦੇ ਵਿੱਚ।
ਕਿੱਧਰ ਗਿਆ ਸੇਬ?
ਤੇ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸੇਬ ਕਿੱਧਰ ਗਿਆ?
ਤੇ ਆਪਾਂ ਐਡੇ ਵਧੀਆ ਪਸ਼ੂ ਤਿਆਰ ਕਰਤੇ ਬਾਈ ਜੀ ਕੋਟਲੀ ਸੰਘਰ ਦੇ ਵਿੱਚ ਤੇ ਇਸ ਏਰੀਏ ਦੇ ਵਿੱਚ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਆਪਣਾ ਨੰਬਰ ਦੱਸੋ ਜੀ।
94647।
94647 10 830।
10830। 830 ਜੀ। ਹਾਂਜੀ ਹਾਂਜੀ ਹਾਂਜੀ, ਥਾਂਦੇ ਵਾਲਾ ਪਿੰਡ।
ਤੇ ਥਾਂਦੇ ਵਾਲਾ ਪਿੰਡ ਆ ਨਾ ਆਪਣਾ? ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਜੀ ਆਪਣੇ ਜਾਨਵਰਾਂ ਬਾਰੇ ਜੀ?
ਬਸ ਇਹ ਸਾਰੇ ਟੌਪ ਰੇਟ ਤੇ ਹੀ ਆ ਜੀ, ਸਾਰਿਆਂ ਦੇ ਚੰਗਾ ਸੀਮਨ ਲੱਗਿਆ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਜੇ ਕਿਸੇ ਵੀਰ ਨੇ ਚੰਗਾ ਸੀਮਨ ਧਰਾਉਣਾ ਤਾਂ ਇਹਨਾਂ ਨਾਲ ਬਈ ਸੰਪਰਕ ਕਰ ਲਿਓ। ਡਾਕਟਰ ਬਹੁਤ ਵਧੀਆ ਇਨਸਾਨ ਆ ਤੇ ਆ ਸਾਰੇ ਪਸ਼ੂ ਬਾਈ ਦੇ ਨਾ ਚੰਗੇ ਤੋਂ ਚੰਗੇ ਸੀਮਨਾਂ ਦੇ ਗੱਭਣ ਆ, ਇਸੇ ਵੀਰ ਨੇ ਸੀਮਨ ਭਰੇ ਆ ਤੇ AI ਕਰਦੇ ਆ। ਹੋਰ ਵੀ ਮਤਲਬ ਜੇ ਕੋਈ ਬਿਮਾਰੀ ਸ਼ਮਾਰੀ ਦਾ ਵੀ ਕੰਮ ਹੋਵੇ ਤਾਂ ਦੱਸਿਓ ਜੇ, ਬਾਈ ਹੋਰਾਂ ਨੂੰ ਟਾਈਮ ਦਿਓ ਜੇ। ਬਹੁਤ ਬਹੁਤ ਧੰਨਵਾਦ ਜੀ। ਤੇ ਦੂਜੇ ਪਾਸੇ ਤੁਹਾਨੂੰ ਪਸ਼ੂ ਆ ਦੋਸਤੋ, ਉਹ ਵੀ ਦਿਖਾਉਣੇ ਆ, ਉਸ ਤੋਂ ਬਾਅਦ ਵੀਡੀਓ ਬੰਦ ਕਰਾਂਗੇ। ਕਿਹੜਾ ਲੱਗਿਆ ਇਹਦੇ?
ਸ਼ਹਿਨਸ਼ਾਹ ਦਾ ਲੱਗਿਆ ਜੀ।
ਸ਼ਹਿਨਸ਼ਾਹ ਬੁੱਲ ਤੋਂ ਇਹ ਗੱਭਣਾ, ਪਰ ਚੈੱਕ ਨਹੀਂ ਹਜੇ ਬਾਈ ਕਹਿੰਦਾ ਹੋਈ।
ਹਾਂਜੀ।
ਤੇ ਆਹ ਕਾਲੀ ਝੋਟੀ ਬਾਈ?
ਇਹ ਕਾਲੀ ਝੋਟੀ ਉਧਰਲੀ ਵੱਡੀ ਝੋਟੀ ਦੀ ਪਹਿਲੇ ਸੂਏ ਦੀ ਹੈ ਜੀ, 14 70 10 ਦੀ ਹੈ ਜੀ।
ਠੀਕ ਹੈ ਜੀ, ਇਹ ਵੀ 14 70 10 ਦੀ ਆ। ਤੇ ਆਹ ਟੇਢੇ ਕੱਟ ਵਾਲੀ
ਠੀਕ ਹੈ ਜੀ। ਇਹ ਵੱਡੀ ਮੈਂਹ ਦੀ ਹੈ ਜੀ, ਉਸੇ ਦੀ ਵੱਡੀ ਮੈਂਹ, ਇਹ 480 ਦੀ ਇਹ ਹੈ ਜੀ।
ਇਹ ਜਿਹੜੀ ਉਹ, ਅੱਛਾ ਵੱਡੀ ਲਾਡੋ ਦੀ, ਇਹ 480 ਦੀ ਆ। ਇਹਦੇ ਸੀਮਨ ਲੱਗਿਆ ਬਾਈ?
ਨਹੀਂ ਜੀ, ਇਹ ਨਹੀਂ।
ਤੇ ਇਧਰਲੀ?
ਇਹ ਜਿਹੜੀ ਉਹਦੇ ਕੋਲੇ ਸੀਗਾ ਪਿੰਦੀ ਕੋਲੇ ਪਾਰਸ ਬੁੱਲ ਦੀ ਹੈ ਜੀ, ਉਸੇ ਵੱਡੀ ਮੈਂਹ ਦੀ।
ਅੱਛਾ ਅੱਛਾ ਅੱਛਾ, ਵੱਡੀ ਲਾਡੋ ਦੀ ਇਹ ਆ।
ਹਾਂ, ਲਾਡੋ ਦੀ, ਇਹ ਵੀ ਸਾਲ ਦੀ ਹੋਈ ਨਹੀਂ ਅਜੇ।
ਵਾਹ ਜੀ ਵਾਹ। ਲਓ ਵੀ ਸਾਰੀ ਡਿਟੇਲ ਆਪਾਂ ਲੈਤੀ ਆ।
ਇਹ ਪਾਰਸ ਦੀ ਹੈ।
ਬਾਈ ਨਾਲ ਸੰਪਰਕ ਕਰ ਲਿਓ ਬਾਈ ਜੀ, ਰੇਟ ਸਾਰੀਆਂ ਦੇ ਤੁਹਾਨੂੰ ਦੱਸ ਦੂਗਾ ਬਾਈ।
ਰੇਟ ਕਰੜੇ ਹੀ ਹੋਣਗੇ।
ਚਲੋ ਜਿਹੜੇ ਵੀ ਹੋਏ ਕੋਈ ਗੱਲ ਨਹੀਂ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਗਾ ਕੋਈ।
ਜੇ ਜਾਨਵਰ ਨਹੀਂ ਫਿਰ ਐਵੇਂ ਨਾ ਕੋਈ 10 25 20 ਹਜ਼ਾਰ ਵਾਲਾ ਵੀ।
ਤੇ ਬਾਈ ਨੂੰ ਸੰਪਰਕ ਕਰ ਲਿਓ ਦੋਸਤੋ। ਜਿਵੇਂ ਆਂਹਦੇ ਹੁੰਦੇ ਵੀ ਕੱਲਾ ਕੋਈ ਨਹੀਂ ਵੱਡਾ ਹੋ ਸਕਦਾ। ਆ ਸਾਰੇ ਵੀਰ ਤੁਸੀਂ ਸਾਹਮਣੇ ਜਿਹੜੇ ਦੇਖ ਰਹੇ ਹੋ, ਬਾਈ ਡਾਕਟਰ ਸੋਨੂ ਥਾਂਦੇ ਵਾਲਾ ਤੇ ਬਾਈ ਆਪਣਾ ਮਹਿੰਦਰ ਸਿੰਘ ਢਾਲੀਵਾਲ ਤੇ ਇਧਰ ਬਾਈ ਸੇਵਕ ਦੇ ਬੇਟਾ ਜੀ ਖੜੇ ਆ ਤੇ ਬਾਈ ਸੇਵਕ ਬਰਾੜ ਆ ਤੇ ਨਾਲ ਅੰਕਲ ਜੀ ਖੜੇ ਆ। ਇਹਨਾਂ ਨੇ ਇਹ ਸੇਵਾ ਕਰਕੇ ਇਹ ਤਿਆਰ ਕੀਤੀਆਂ ਤੇ ਬਾਈ ਲਖਵੀਰ ਜੀ ਦਾ ਨਾਂ ਚੱਲਦਾ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਟੀਮ ਦਾ ਵਰਕ ਕਰਕੇ ਇੱਥੋਂ ਤੱਕ ਮਤਲਬ ਇਹ ਟੀਮ ਪਹੁੰਚੀ ਆ ਤੇ ਹੀਰੇ ਪੈਦਾ ਕੀਤੇ ਆ।
ਇਹ ਸੇਵਕ ਹਰੀ ਸੰਭਾਲਦੇ ਆ, ਚਾਚੇ ਰਾਜੇ ਹਰੀ, ਮਹਿੰਦਰ ਮਦਦ ਕਰਦਾ, ਡਾਕਟਰ ਸਾਹਿਬ ਟੀਕੇ ਲਾਉਂਦਾ।
ਠੀਕ ਹੈ। ਹਾਂ, ਸਾਰਿਆਂ ਦੀ ਮਿਹਨਤ ਦੇ ਨਾਲ।
ਸਾਰਿਆਂ ਦੀ ਮਿਹਨਤ ਹੈ ਜੀ ਇਹ।
ਚਾਚੇ ਰਾਜੇ ਦੀ ਹੈ, ਜਿਹੜਾ ਤੜਕੇ ਤੋਂ ਲੈ ਕੇ ਵਿਚਾਰਾ ਆਥਣ ਤਾਈਂ ਸਾਰੀ ਘੜੀ ਪਸ਼ੂਆਂ
ਵਾਹ ਜੀ ਵਾਹ।